ਅਸੀਂ 40 ਕੁ ਖੇਤਾਂ ਦੀ ਖੇਤੀ ਕਰ ਰਹੇ ਹਾਂ ਅਤੇ ਜਿਸ ਦੇ ਵਿੱਚ ਸਾਡੇ 25 ਖੇਤ ਕਣਕ ਅਤੇ ਝੋਨੇ ਦੇ ਵਿੱਚ ਹੁੰਦੇ ਆ, ਬਾਕੀ ਅਸੀਂ ਸਬਜ਼ੀਆਂ ਲਗਾਉਂਦੇ ਹਾਂ ਅਤੇ ਕੁਛ ਅਸੀਂ ਪਾਪੂਲਰ ਲਗਾਏ ਹੋਏ ਆ ਅਤੇ ਬਾਕੀ ਉਹਦੇ ਨਾਲ ਥੋੜ੍ਹਾ ਪਾਣੀ ਦਾ ਬਚਾਅ ਰਹਿੰਦਾ ਆ ਕੁਛ, ਉਹਦੇ ਵਿੱਚ ਪਾਪੂਲਰ ਦੇ ਨਾਲ ਸਾਡੀ ਕਣਕ ਦੀ ਫਸਲ ਹੋ ਜਾਂਦੀ ਆ। ਸਾਡੇ 25 ਖੇਤ ਤਕਰੀਬਨ ਝੋਨੇ ਦੇ ਸੀਗੇ ਅਤੇ ਝਾੜ ਉਹਦਾ 27-28 ਕੁਆਂਟਲ ਦੇ ਲਗਭਗ ਝਾੜ ਰਿਹਾ ਉਹਦਾ। ਸਾਨੂੰ ਨਹਿਰ ਦਾ ਪਾਣੀ ਕਰਕੇ ਥੋੜ੍ਹਾ ਠੀਕ ਰਹਿੰਦਾ, ਜਦੋਂ ਪਾਣੀ ਬੱਤੀ ਘੱਟ ਆਉਂਦੀ ਆ ਤਾਂ ਫਿਰ ਪਾਣੀ ਦੀ ਬਹੁਤ ਪ੍ਰੋਬਲਮ ਆਉਂਦੀ ਆ ਬਾਕੀ ਖੇਤਾਂ 'ਚ, ਅਤੇ ਇਸ ਕਰਕੇ ਅਸੀਂ ਥੋੜ੍ਹੇ ਖੇਤ ਪਾਪੂਲਰ ਲਗਾਏ ਹੋਏ ਆ ਜਿੱਥੇ ਸਾਡੇ ਨਹਿਰ ਦਾ ਪਾਣੀ ਨਹੀਂ ਹੈਗਾ। ਅਸੀਂ ਸੁਪਰ ਸੀਡਰ ਦੇ ਨਾਲ ਕਣਕ ਬਿਜਾਈ ਕੀਤੀ ਆ ਅਤੇ ਕੁਛ ਥੋੜ੍ਹੇ ਏਕੜਾਂ ਦੀ ਜਿੱਦਾਂ ਅਸੀਂ ਪਰਨਾਲੀ ਚੱਕ ਕੇ ਬਾਹਰ ਖੇਤਾਂ 'ਚੋਂ ਢੇਰ ਲਗਾਏ ਆ ਅਤੇ ਉਹ ਵੀ ਸਾਡੀ ਤਕਰੀਬਨ ਪਰਨਾਲੀ ਕੁਛ ਥੋੜ੍ਹੇ ਅੱਧੇ ਕੁ ਰੇਟ ਵਿੱਚ ਪੱਠਿਆਂ ਲਈ ਵਿਕ ਜਾਂਦੀ ਆ ਜਿੱਦਾਂ, ਅਤੇ ਉਹਦੇ ਵਿੱਚ ਵੀ ਜਿਹੜੀ ਕਣਕ ਬੀਜੀ ਆ ਉਹ ਥੋੜ੍ਹੀ ਉਹਨੂੰ ਇਹ ਪ੍ਰੋਬਲਮ ਆ ਰਹੀ ਹੈ ਜਿੱਦਾਂ ਸੁੰਡੀ ਦੀ, ਅਤੇ ਜਿੱਦਾਂ ਕੁਛ ਸੇਂਕ ਲੱਗਦੀ ਆ ਥੱਲੇ, ਉਹਦੇ ਲਈ ਸਾਨੂੰ ਦਵਾਈ ਵਗੈਰਾ ਥੋੜ੍ਹੀ ਵੱਧ ਪਾਉਣੀ ਪੈਂਦੀ, ਸਪਰੇਅ ਕਰਨੀ ਪੈਂਦੀ ਆ ਜਾਂ ਕੋਈ ਹੋਰ ਦਵਾਈ ਪਾਉਣੀ ਪੈਂਦੀ ਆ। ਹੁਣ ਕਣਕ ਤੋਂ ਬਾਅਦ ਵਿੱਚ ਤਾਂ ਚਲੋ ਤੂੜੀ ਬਣ ਜਾਂਦੀ ਆ, ਉਹ ਪਰਨਾਲੀ ਜਿਹੜੀ ਵੇਸਟੇਜ ਵਗੈਰਾ ਆ ਉਹ ਤਾਂ ਸਾਰੀ ਵਿੱਚ ਵਾਹ ਹੋ ਜਾਂਦੀ ਆ। ਝੋਨਾ ਲਗਾਉਂਦੇ ਆ ਵਿੱਚ ਕੁਛ ਹਰੀ ਖਾਦ ਲਈ, ਕੁਛ ਜਿੱਦਾਂ ਜੰਤਰ ਬੀਜ ਲਈਦਾ ਆ ਜਾਂ ਮੂੰਗੀ ਵਗੈਰਾ, ਅਤੇ ਉਹ ਪਰਨਾਲੀ ਜਿਹੜੀ ਆ ਕਣਕ ਦੀ ਉਹਦਾ ਤਾਂ ਵਾਹ ਕੇ ਵਿੱਚ ਇੱਦਾਂ ਹੀ ਖਾਦ ਬਣ ਜਾਂਦਾ, ਅਤੇ ਥੋੜ੍ਹੀ ਝੋਨੇ ਦੀ ਪਰਨਾਲੀ ਦੀ ਦਿੱਕਤ ਆਉਂਦੀ ਆ, ਉਹਦੇ ਨਾਲ ਥੋੜ੍ਹੀ ਸੁੰਡੀ ਲੱਗ ਰਹੀ ਆ ਕਣਕ ਨੂੰ। ਕਣਕ ਦੀ ਜਿੱਦਾਂ ਅਸੀਂ 2967 ਬੀਜ ਬੀਜਿਆ ਹੋਇਆ ਆ, ਉਹ ਸੁਪਰ ਸੀਡਰ ਦੇ ਨਾਲ ਹੀ ਸਾਰਾ ਬਿਜਾਈ ਕੀਤੀ ਆ, ਅਤੇ ਬਾਕੀ ਕੁਛ ਅਸੀਂ ਇੱਕ ਪੁਰਾਣੀ ਕਣਕ ਹੁੰਦੀ ਸੀਗੀ ਬਾਂਸੀ, ਉਹ ਬੀਜੀ ਹੋਈ ਆ 2 ਕੁ ਖੇਤ, ਅਤੇ ਕੁਛ ਕਾਲੀ ਕਣਕ ਸਾਨੂੰ ਬੀਜ ਥੋੜ੍ਹਾ ਮਿਲਿਆ ਸੀਗਾ, ਇੱਕ ਖੇਤ ਉਹ ਬੀਜਿਆ ਹੋਇਆ ਆ। ਅਤੇ ਉਹ ਤਕਰੀਬਨ ਜਿਹੜੀ ਕਾਲੀ ਕਣਕ ਅਤੇ ਬਾਂਸੀ ਕਣਕ ਹੈ ਉਹ ਔਰਗੈਨਿਕ ਹੈ, ਉਹਨੂੰ ਅਸੀਂ ਖਾਦ ਨਹੀਂ ਕੋਈ ਵੀ ਪਾ ਰਹੇ। ਅਤੇ ਉਹ ਸਾਡੀ 40-45 ਰੁਪਏ ਕਿੱਲੋ ਵਿਕ ਜਾਂਦੀ ਹੈ, ਜਿੱਦਾਂ ਦੁਕਾਨ 'ਤੇ ਵੇਚ ਦਈਦੀ ਆ, ਉਹੀ ਲੈ ਲੈਂਦੇ ਆ ਸਾਡੇ ਕੋਲੋਂ ਜਿਹਨਾਂ ਤੋਂ ਅਸੀਂ ਬੀਜ ਲਿਆ ਸੀਗਾ, ਫਗਵਾੜੇ ਤੋਂ ਆ। ਬਾਕੀ ਜਿਹੜੀ ਦੂਸਰੀ ਫਸਲ ਆ ਉਹ ਤਾਂ ਆਮ ਜਿਹੜੀ ਕਣਕ ਆ ਉਹ ਤਾਂ ਮੰਡੀ ਦੇ ਵਿੱਚ ਹੀ ਵਿਕਦੀ ਆ ਉਹੀ ਰੇਟ 'ਤੇ। ਜੇ ਅਸੀਂ ਔਰਗੈਨਿਕ ਬੀਜਾਂਗੇ ਥੋੜ੍ਹਾ ਝਾੜ ਦਾ ਉਹਦਾ ਫਰਕ ਪੈਂਦਾ ਹੈਗਾ, ਝਾੜ ਉਹਦਾ 8 ਤੋਂ 10 ਕੁਆਂਟਲ ਦੇ ਵਿੱਚ ਰਹਿ ਜਾਂਦਾ, ਪਰ ਉਹਦਾ ਰੇਟ ਸਾਨੂੰ ਡਬਲ ਮਿਲ ਜਾਂਦਾ। ਉਹਦੇ 'ਤੇ ਸਾਡਾ ਕੋਈ ਖਾਦ ਦਾ ਕੋਈ ਹੋਰ ਖਰਚਾ ਨਹੀਂ ਹੈਗਾ ਅਤੇ ਉਹਨੂੰ ਬਿਮਾਰੀ ਵੀ ਘੱਟ ਲੱਗਦੀ ਆ, ਤੇਲਾ ਵਗੈਰਾ ਵੀ ਨਹੀਂ ਲੱਗਦਾ। ਕਣਕ ਝੋਨੇ ਤੋਂ ਇਲਾਵਾ ਅਸੀਂ ਥੋੜ੍ਹਾ ਗੋਭੀ ਲਗਾਈ ਹੋਈ ਆ ਅਤੇ ਕੁਛ ਪਿਆਜ਼ ਦੇ ਵੀ ਇੱਕ ਦੋ ਖੇਤ ਲਗਾਈ ਦੇ ਆ ਅਤੇ ਨਾਲ ਹਲਦੀ ਅਤੇ ਸਰ੍ਹੋਂ ਦੇ ਆ 2.5-3 ਖੇਤ ਬੀਜੇ ਹੋਏ ਅਤੇ ਬਾਕੀ ਕੁਛ ਪਾਪੂਲਰ ਲਗਾਏ ਹੋਏ ਆ, ਉਹਨਾਂ ਦੇ ਵਿੱਚ ਕਣਕ ਹੋ ਜਾਂਦੀ ਆ ਸਾਡੀ। ਸਾਰੀਆਂ ਫਸਲਾਂ ਰਲਵੀਆਂ ਜਿਹੀਆਂ ਬੀਜੀ ਦੀਆਂ, ਉਹਦੇ ਨਾਲ ਫਿਰ ਸਾਨੂੰ ਖੇਤਾਂ ਦੀ ਜਿੱਦਾਂ ਬਦਲ ਹੋ ਜਾਂਦਾ, ਉਹਦੇ ਵਿੱਚ ਕੱਖ ਦੀ ਪ੍ਰੋਬਲਮ ਫਿਰ ਘੱਟ ਆਉਂਦੀ ਆ। ਖੇਤੀ ਦੇ ਨਾਲ ਹੋਰ ਹੀ ਸਾਡਾ ਪਸ਼ੂਆਂ ਦਾ ਹੈਗਾ ਆ, ਥੋੜ੍ਹਾ ਦੁੱਧ ਡੈਰੀ ਪਾ ਦਈਦਾ ਆ, ਉਹਦੇ ਵਿੱਚ 2 ਕੁ ਏਕੜ ਅਸੀਂ ਬੀਜ ਲਈਦੇ ਆ, ਚਾਰੇ ਦੇ ਹੋ ਜਾਂਦੇ ਆ ਸਾਡੇ ਕੁਛ, ਜਿੱਦਾਂ ਅਸੀਂ ਕਮਾਦ ਵਗੈਰਾ ਜਾਂ ਹੋਰ ਉਹਦੇ ਹੋ ਜਾਂਦੇ ਆ, ਉਹਦੇ ਪੱਠਿਆਂ ਦਾ ਸਰ ਜਾਂਦਾ ਉਹਦੇ ਨਾਲ।
ਕੁਲਜੀਤ ਸਿੰਘ ਪਿੰਡ ਘੁੜਕਾ ਦੇ ਖੇਤ ਦੇ ਵਿੱਚ ਆਏ ਆ। ਇਹ ਕਿਸਾਨ ਬਹੁਤ ਵਧੀਆ ਅਗਾਂਹ ਵਧੂ ਕਿਸਾਨ ਆ। ਇਹ ਆਪਣੇ ਝੋਨੇ ਕਣਕ ਦੀ ਫਸਲ ਦੇ ਨਾਲ ਨਾਲ ਥੋੜ੍ਹੀਆਂ ਬਹੁਤੀਆਂ ਛੋਟੇ ਕੋਈ ਦਾਲਾਂ, ਕੋਈ ਸਬਜ਼ੀਆਂ, ਕੋਈ ਕਮਾਦ ਇਹਦੀ ਖੇਤੀ ਕਰ ਰਿਹਾ। ਇਹ ਤਜਰਬੇ ਬਹੁਤ ਵਧੀਆ ਕਰਦਾ। ਹੁਣ ਇਹ ਇਸ ਵੇਲੇ ਅਸੀਂ ਅੱਜ ਦੇ ਖੇਤ 'ਚ ਪਹੁੰਚੇ ਹਾਂ ਅਤੇ ਖੇਤ ਦੇ ਵਿੱਚ ਇਸਨੇ ਗੰਢਿਆਂ ਦੀ ਪਨੀਰੀ ਵੀ ਲਾਈ ਹੋਈ ਹੈ ਕਿ ਜਿਹੜੀ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਕਿਸਾਨ ਇਹ ਗੰਢੇ ਵੀ ਬੀਜਣੇ ਆ। ਅਤੇ ਇਹਦੇ ਜੋ ਕਿਸਾਨ ਨੇ ਬੀਜਿਆ, ਇਹਨੂੰ ਵੇਖ ਕੇ ਛੋਟੇ ਛੋਟੇ ਜਿਹੜੇ ਦੂਸਰੇ ਕਿਸਾਨ ਆ ਉਹਨਾਂ ਨੂੰ ਵੀ ਇਹ ਕਣਕ ਜਿਹੜੀ ਸਬਜ਼ੀਆਂ ਤਾਂ ਦੂਜੀਆਂ ਹੋਰ ਚੀਜ਼ਾਂ ਦੀ ਖੇਤੀ ਕਰਨੀ ਚਾਹੀਦੀ ਆ, ਤਾਂ ਜੋ ਆਪਾਂ ਨੂੰ ਜਿਹੜੀ ਆ ਧਰਤੀ, ਹਵਾ, ਪਾਣੀ ਇਹਨਾਂ ਨੂੰ ਸ਼ੁੱਧ ਕੀਤਾ ਜਾ ਸਕੇ। ਇਸ ਦੇ ਨਾਲ ਜੈਵਿਕ ਖੇਤੀ ਆ, ਇਹਦੇ ਬਾਰੇ ਜੈਵਿਕ ਖੇਤੀ ਨੂੰ ਵੀ ਕਾਫੀ ਤਰਜੀਹ ਦੇ ਰਿਹਾ ਕਿਸਾਨ ਵੀਰ। ਜੈਵਿਕ ਖੇਤੀ ਵੀ ਕਰਨੀ ਚਾਹੀਦੀ ਆ, ਤਾਂ ਕਿਉਂਕਿ ਬਾਜ਼ਾਰ ਦੇ ਵਿੱਚ ਕਾਫੀ ਜਿਹੜੀਆਂ ਚੀਜ਼ਾਂ ਉਹ ਜੈਵਿਕ ਖੇਤੀ ਦੇ ਨਾਂ ਦੇ ਉੱਤੇ ਮਿਲ ਰਹੀ, ਬਾਜ਼ਾਰ 'ਚ ਵਿਕ ਰਹੀਆਂ। ਪਰ ਜੈਵਿਕ ਖੇਤੀ ਜਿਹੜੀ ਆ ਆਪਾਂ ਕਿਸਾਨ ਵੀਰ ਦੇ ਜੇ ਆਪਾਂ ਸੋਚੀਏ, ਜਿਹੜੀ ਖੇਤੀ ਆਪਾਂ ਆਪਣੀ ਅੱਖਾਂ ਦੇ ਸਾਹਮਣੇ ਕਰੀਏ ਉਹਨੂੰ ਹੀ ਆਪਾਂ ਜੈਵਿਕ ਕਹਿ ਸਕਦੇ ਹਾਂ। ਹਰ ਇੱਕ ਕਿਸਾਨ ਵੀਰ ਨੂੰ ਚਾਹੀਦਾ ਵੀ ਕਣਕ ਬੀਜ ਰਿਹਾ ਜਿਸ ਤਰ੍ਹਾਂ ਆਪਾਂ ਘੱਟੋ ਘੱਟ ਆਪਣੇ ਖਾਣ ਜੋਗੀ ਪਹਿਲਾਂ ਇੱਥੋਂ ਸ਼ੁਰੂ ਕਰਨਾ ਚਾਹੀਦਾ ਕਿ ਆਪਣੇ ਖਾਣ ਜੋਗੀ ਘੱਟੋ ਘੱਟ ਵੀ ਇਹਨਾਂ ਨੂੰ ਖੇਤੀ ਜਿਹੜੀ ਆ ਕਣਕ ਵੀ ਬੀਜਣੀ ਚਾਹੀਦੀ ਆ, ਜਿਹੜੀ ਜੈਵਿਕ ਹੋਵੇ ਬਿਲਕੁਲ ਉਹਨੂੰ ਹੀ ਆਪਾਂ ਜੈਵਿਕ ਕਹਿ ਸਕਦੇ ਹਾਂ, ਜਿਹੜੀ ਖੇਤੀ ਕਿਸਾਨ ਵੀਰ ਆਪ ਬੀਜੂਗਾ।
ਦੂਜੀ ਜਿਹੜੀ ਬਾਜ਼ਾਰ ਦੇ ਵਿੱਚੋਂ ਆਪਾਂ ਉਹਨਾਂ ਅਜੇ ਸੈਟ ਆਪਾਂ ਉਹਦੀ ਨਹੀਂ ਕਹਿ ਸਕਦੇ ਵੀ ਇਹ ਬਹੁਤ ਵਧੀਆ ਖੇਤੀ ਕੀਤੀ ਆ ਜਾਂ ਜੈਵਿਕ ਆ, ਕਿਉਂਕਿ ਜਿਹੜੀ ਕਿਸਾਨ ਆਪ ਬੀਜੂਗਾ ਉਹਨੂੰ ਹੀ ਆਪਾਂ ਜੈਵਿਕ ਖੇਤੀ ਕਹਿ ਸਕਦੇ ਆ। ਬਾਕੀ ਇਹ ਜਿਹੜੀਆਂ ਹੋਰ ਵਾ ਫਸਲਾਂ ਵਾ, ਜਿਵੇਂ ਕਣਕ ਵਾ, ਕਣਕ ਦੇ ਨਾਲ ਨਾਲ ਆਪਾਂ ਨੂੰ ਸਰ੍ਹੋਂ ਬੀਜਣੀ ਚਾਹੀਦੀ ਆ। ਸਰ੍ਹੋਂ ਵੀ ਆਪਣੇ ਖਾਣ ਜੋਗੀ ਇਹ ਹੋਊਗੀ, ਉਹਦਾ ਵਧੀਆ ਤੇਲ ਹੋਊਗਾ ਅਤੇ ਆਪਾਂ ਬੀਜ ਸਕਦੇ ਹਾਂ ਆਪਾਂ। ਬਾਕੀ ਆਪਾਂ ਨੂੰ ਜਿਹੜੇ ਛੋਟੇ ਕਿਸਾਨ ਆ, ਉਹਨਾਂ ਨੂੰ ਨਾਲ ਨਾਲ ਥੋੜ੍ਹੀ ਥੋੜ੍ਹੀ ਆਪਣੇ ਜ਼ਰੂਰ ਖੇਤੀ ਕਰਨੀ, ਜਿਹੜੇ ਖੇਤੀ ਤਜਰਬੇ ਜਿਹੜੇ ਚੰਗੇ ਫਾਰਮਰ ਆ, ਜਿਨ੍ਹਾਂ ਨੇ ਪਹਿਲੋਂ ਆਪਾਂ ਕੁਝ ਕੀਤਾ ਹੈਗਾ, ਕੋਈ ਵਧੀਆ ਨਾਮਨਾ ਖੱਟਿਆ, ਉਹਨਾਂ ਨੂੰ ਵੇਖ ਕੇ ਆਪ ਵੀ ਕਰਨੇ ਚਾਹੀਦੇ ਆ। ਇਸ ਦੇ ਨਾਲ ਨਾਲ ਹੋਰ ਵੀ ਫਸਲਾਂ ਜਿਹੜੀਆਂ ਜਿਹੜੀਆਂ ਜਿਹੜੀ ਜਿਹਦਾ ਆਪਾਂ ਵਧੀਆ ਆਪਾਂ ਖੇਤੀ ਕਹਿ ਸਕਦੇ ਹਾਂ, ਉਹ ਕਰਨੀ ਚਾਹੀਦੀ ਆ। ਛੋਟੇ ਛੋਟੇ ਜਿਹੜੇ ਛੋਟੇ ਕਿਸਾਨ ਵੀਰ ਆ, ਇਹਨਾਂ ਨੂੰ ਦਾਲਾਂ ਦੀ ਖੇਤੀ ਕਰਨੀ ਚਾਹੀਦੀ ਆ। ਘੱਟੋ ਘੱਟ ਇਹ ਕਿਸਾਨ ਵੀਰ ਜਿਹੜਾ ਛੋਟੇ ਕਿਸਾਨ ਆ, ਉਹ ਘੱਟੋ ਘੱਟ ਇਹ ਤਾਂ ਨਾ ਹੋਵੇ ਵੀ ਬਾਜ਼ਾਰੋਂ ਜਾ ਕੇ ਮੁੱਲ ਲੈ ਕੇ ਆਵੇ, ਘੱਟੋ ਘੱਟ ਆਪਣੇ ਖਾਣ ਜੋਗੀਆਂ ਦਾਲਾਂ, ਛੋਲੇ, ਹੋਰ ਸਰ੍ਹੋਂ, ਇਹ ਸਾਰੇ ਇਹ ਚੀਜ਼ਾਂ ਜਿਹੜੀਆਂ ਇਹਨੂੰ ਆਪ ਤਿਆਰ ਕਰਨੀਆਂ ਚਾਹੀਦੀਆਂ ਅਤੇ ਸਬਜ਼ੀਆਂ ਵੀ ਆਪ ਇਹਨਾਂ ਨੂੰ ਤਿਆਰ ਕਰਨੀਆਂ ਚਾਹੀਦੀਆਂ ਕਿ ਘੱਟੋ ਘੱਟ ਬਾਜ਼ਾਰੋਂ ਨਾ ਲੈ ਕੇ ਆ ਕੇ ਘੱਟੋ ਆਪ ਜ਼ਰੂਰ ਬੀਜੀ ਜਾ ਸਕੇ। ਇਸ ਤੋਂ ਇਲਾਵਾ ਜਿਹੜੇ ਛੋਟੇ ਕਿਸਾਨ ਆ, ਉਹਨਾਂ ਨੂੰ ਸ਼ਹਿਦ ਦੀਆਂ ਮੱਖੀਆਂ ਬਾਰੇ, ਗੁੜ ਤਿਆਰ ਕਰਨ ਬਾਰੇ, ਹੋਰ ਇਹੋ ਜਿਹੀਆਂ, ਕਿਉਂਕਿ ਗੁੜ ਜਿਹੜਾ ਕਾਫੀ ਲਾਹੇਵੰਦ ਆ। ਜੇ ਘੱਟੋ ਘੱਟ ਆਪਾਂ 350 400 ਕੁਇੰਟਲ ਆਪਾਂ ਗੁੜ ਆਪਾਂ ਖੇਤ 'ਚੋਂ ਕੱਢਦੇ ਹਾਂ ਅਤੇ ਜੇ ਆਪਾਂ ਗੁੜ ਤਿਆਰ ਕਰਕੇ ਉਹਨੂੰ ਵੇਚਾਂਗੇ, ਘੱਟੋ ਘੱਟ ਆਪਾਂ ਨੂੰ 2.5 ਤੋਂ 3 ਲੱਖ ਰੁਪਏ ਦਾ ਫਾਇਦਾ ਹੋ ਸਕਦਾ। ਇਸ ਕਰਕੇ ਇਸ ਕਿੱਤੇ ਵੱਲ ਵੀ ਜ਼ਰੂਰ ਸੋਚਣਾ ਚਾਹੀਦਾ, ਕਿਉਂਕਿ ਆਪਣੇ ਕੋਲ ਜਿਹੜੀ ਆ ਬਾਜ਼ਾਰ ਮਾਰਕੀਟ ਬਹੁਤ ਵੱਡੀ ਆ ਗੁੜ ਦੀ।
ਖਾਦਾਂ ਦਾ ਹੀ ਜਿੱਦਾਂ ਘੱਟ ਤੋਂ ਘੱਟ ਵਰਤੋਂ ਕਰੀਦੀ ਆ, ਜਿੰਨੀ ਘੱਟ ਤੋਂ ਘੱਟ ਹੋਵੇ, ਜੋ ਜਾਂ ਮਿੱਟੀ ਦੀ ਪਰਖ ਕਰਵਾ ਲਈਦੀ ਆ, ਨਹੀਂ ਤਾਂ ਡਾਕਟਰ ਸਾਹਿਬ ਤੋਂ ਸਲਾਹ ਲੈ ਲਈਦੀ ਆ। ਬਲਾਕ ਸਾਡੇ ਰੁੜਕਾ ਕਲਾਂ ਹੈਗਾ, ਅਤੇ ਜਿੰਨੀ ਘੱਟ ਤੋਂ ਘੱਟ ਵਰਤੋਂ ਹੋਵੇ ਖਾਦਾਂ ਦੀ ਉਨੀ ਕਰੀਦੀ ਆ। ਜਦੋਂ ਕੋਈ ਨਾ ਕੋਈ ਬਿਮਾਰੀ ਜਿੱਦਾਂ ਗੋਭ ਵਾਲੀ ਸੁੰਡੀ ਹੋ ਗਈ ਝੋਨੇ ਨੂੰ ਜਾਂ ਕੋਈ ਹੋਰ ਬਿਮਾਰੀ ਲੱਗਦੀ ਆ, ਉਹ ਤਾਂ ਸਪਰੇਆਂ ਫਿਰ ਮਜਬੂਰੀ ਦੇ ਵਿੱਚ ਸਾਨੂੰ ਕਰਨੀਆਂ ਹੀ ਪੈਂਦੀਆਂ, ਉਸ ਤੋਂ ਬਿਨਾਂ ਤਾਂ ਸਾਡਾ ਹੋਰ ਕੋਈ ਹੱਲ ਨਹੀਂ। ਅਤੇ ਕਰਕੇ ਲਗਾਤਾਰ ਹੀ ਫਸਲਾਂ ਕਣਕ, ਝੋਨਾ ਦੋ ਹੀ ਇਹੀ ਫਸਲਾਂ ਬੀਜ ਰਹੇ ਹਾਂ, ਉਹਦੇ ਕਰਕੇ ਬਿਮਾਰੀਆਂ ਅੱਗੇ ਤੋਂ ਅੱਗੇ ਵੱਧ ਰਹੀਆਂ। ਜਿਹੜੀ ਇਸ ਸਾਲ ਬਿਮਾਰੀ ਆ, ਉਹ ਜਿੰਨੀ ਦਵਾਈ ਇਸ ਸਾਲ ਪਾਈ ਉਹਨੂੰ ਦੂਸਰੇ ਸਾਲ ਉਹ ਤੋਂ ਡਬਲ ਪਾਉਣੀ ਪੈਂਦੀ ਆ। ਗੋਭੀ ਦੇ ਵਿੱਚ ਤਾਂ ਸਾਨੂੰ ਇੱਦਾਂ ਆ ਵੀ ਜੇ ਤਾਂ ਰੇਟ ਬਣ ਗਿਆ, ਉਹ ਤਾਂ ਮੰਡੀ ਦੇ ਹਿਸਾਬ ਨਾਲ ਹੀ ਆ। ਜੇ ਮੰਡੀ ਦੇ ਵਿੱਚ ਵਧੀਆ ਰੇਟ ਸਾਨੂੰ ਮਿਲ ਜਾਵੇ ਤਾਂ ਫਿਰ ਤਾਂ ਠੀਕ ਆ, ਨਹੀਂ ਤਾਂ ਕੋਈ ਉਹਦੇ ਵਿੱਚ ਇੰਨਾ ਜ਼ਿਆਦਾ ਨਹੀਂ ਹੈਗਾ ਪ੍ਰੋਫਿਟ। ਅਤੇ ਜਿਹੜਾ ਪਿਆਜ਼ ਆ, ਪਿਆਜ਼ ਸਾਡਾ ਪਿਛਲੇ ਸਾਲ ਤੋਂ ਅਸੀਂ ਸ਼ੁਰੂ ਕੀਤਾ, ਉਹ ਵਧੀਆ ਰਿਹਾ। ਉਹਦੇ ਵਿੱਚ ਸਾਡਾ ਜਿੱਦਾਂ ਅਸੀਂ 5 ਕਨਾਲ ਲਾਇਆ ਸੀਗਾ, ਸਾਡਾ ਤਕਰੀਬਨ 1 ਲੱਖ ਦਾ ਇਹ ਲਗਭਗ ਹੋ ਗਿਆ ਉਹਦੇ ਵਿੱਚੋਂ ਪਿਆਜ਼।
ਅਤੇ ਸਿਰਫ ਉਹਦੀ ਸਾਂਭ ਸੰਭਾਲ ਔਖੀ ਆ ਥੋੜ੍ਹੀ, ਉਹਨੂੰ ਰੱਖਣ ਲਈ ਜਗ੍ਹਾ ਖੁੱਲ੍ਹੀ ਚਾਹੀਦੀ ਆ, ਹਵਾ ਹਰਾ ਚਾਹੀਦਾ ਆ। ਮਿਹਨਤ ਥੋੜ੍ਹੀ ਜ਼ਿਆਦਾ ਆਉਂਦੀ ਆ। ਜਿੱਦਾਂ ਹੁਣ ਆਪਾਂ ਜੇ ਜ਼ਿਆਦਾ ਖੇਤੀ ਕਰਦੇ ਹਾਂ, ਖੇਤੀ ਥੋੜ੍ਹੀ ਘੱਟ ਕਰਕੇ ਤਾਂ ਅਸੀਂ ਥੋੜ੍ਹਾ ਜਿਹਾ ਇਸ ਪਾਸੇ ਨੂੰ ਜਾਈਏ, ਕੁਝ ਸਬਜ਼ੀਆਂ ਲਗਾਈਏ, ਦਾਲਾਂ ਲਗਾਈਏ, ਵੀ ਉਹਦੀ ਮਾਰਕੀਟ ਆਪ ਕਰਨੀ ਪੈਣੀ ਆ ਸਾਨੂੰ, ਫੇਰ ਫਾਇਦਾ ਆ ਸਾਨੂੰ। ਪਾਣੀ ਦੇ ਸੰਭਾਲ ਲਈ ਜਿੱਦਾਂ ਸਾਡੇ ਕੋਲ ਨਹਿਰ ਦਾ ਪਾਣੀ ਆ ਰਿਹਾ ਕਾਫੀ, ਅਤੇ ਅਸੀਂ ਤਕਰੀਬਨ ਸਾਡੇ ਇੱਥੇ 25 ਖੇਤ ਝੋਨੇ ਦੇ ਆ ਨਹਿਰ ਦੇ ਨਾਲ ਹੀ, ਅਤੇ ਉੱਥੇ ਅਸੀਂ ਮੋਟਰਾਂ ਜਿਹੜੀਆਂ ਸਾਡੀਆਂ ਤਕਰੀਬਨ ਬੰਦ ਹੀ ਰਹਿੰਦੀਆਂ ਜਦੋਂ ਨਹਿਰ ਆ ਜਾਂਦੀ ਆ। ਅਤੇ ਜਦੋਂ ਸਾਡੇ ਕੋਲ ਬਾਰਿਸ਼ ਵਗੈਰਾ ਹੋ ਜਾਂਦੀ ਆ, ਸਾਡੇ ਮੀਂਹ ਦਾ ਪਾਣੀ ਸਾਡੇ ਕੋਲ ਫਾਲਤੂ, ਨਹਿਰ ਦਾ ਪਾਣੀ ਫਾਲਤੂ ਹੁੰਦਾ ਆ, ਅਤੇ ਉਹ ਅਸੀਂ ਸਾਡੇ ਕੋਲ ਬੋਰ ਅਸੀਂ ਕੀਤਾ ਹੋਇਆ ਆ, ਉਹ ਪਾਣੀ ਜਿਹੜਾ ਫਾਲਤੂ ਨਹਿਰ ਦਾ ਅਸੀਂ ਉਹ ਬੋਰ ਦੇ ਵਿੱਚ ਪਾ ਦਈਦਾ ਕਿ ਜਿਹੜਾ ਸਾਫ਼ ਪਾਣੀ ਆ ਥੱਲੇ ਜਾਂਦਾ ਆ, ਉਹ ਸੇਵ ਹੋ ਜਾਂਦਾ। ਖੇਤੀਬਾੜੀ ਦੇ ਵਿੱਚ ਜਿੱਦਾਂ ਹੁਣ ਅਸੀਂ ਝੋਨੇ ਤੋਂ ਬਾਅਦ ਕਣਕ ਦੀ ਬਿਜਾਈ ਕੀਤੀ ਆ, ਅਤੇ ਸਾਨੂੰ ਜਿਹੜੀ ਅਸੀਂ ਸੁਪਰ ਸੀਡਰ ਦੇ ਨਾਲ ਬਿਜਾਈ ਕੀਤੀ ਹੋਈ ਆ, ਉੱਥੇ ਕੁਛ ਸਾਨੂੰ ਇੱਕ ਤਾਂ ਜਦੋਂ ਬਿਜਾਈ ਕਰਦੇ ਹਾਂ ਜਿੱਥੇ ਪਰਨਾਲੀ ਜ਼ਿਆਦਾ ਆ, ਉਹਦੇ ਵਿੱਚ ਦਾਣੇ ਪਰਨਾਲੀ ਦੇ ਵਿੱਚ ਜਿਹੜੇ ਰਹਿੰਦੇ ਆ ਉਹ ਸੁੱਕੀ ਜਗ੍ਹਾ 'ਤੇ ਰਹਿ ਜਾਂਦੇ ਆ, ਉਹ ਕਣਕ ਜੰਮਦੀ ਨਹੀਂ ਹੈਗੀ। ਅਤੇ ਉਹ ਜੰਮਦੀ ਆ ਜਦੋਂ ਪਾਣੀ ਲੱਗਦਾ ਆ, ਪਾਣੀ ਲੱਗੇ ਤੇ ਜੰਮਦੀ ਆ, ਉਹ ਫਿਰ ਥੋੜ੍ਹੀ ਅਗੇਤੀ ਕਣਕ ਹੋ ਜਾਂਦੀ ਆ, ਕੁਛ ਪਛੇਤੀ ਹੋ ਜਾਂਦੀ ਆ, ਅਤੇ ਫਿਰ ਇੱਕ ਥੋੜ੍ਹੀ ਸੇਂਕ ਦੀ ਉਹਦੇ ਵਿੱਚ ਸਮੱਸਿਆ ਆ ਰਹੀ ਆ।
ਮੈਂ ਜਸਵਿੰਦਰ ਸਿੰਘ ਧਾਮੀ, ਪਿੰਡ ਛਾਉਣੀ ਕਲਾਂ ਦਾ ਰਹਿਣ ਵਾਲਾ ਹਾਂ। 15.5 ਏਕੜ ਵਿੱਚ ਅਸੀਂ ਔਰਗੈਨਿਕ ਖੇਤੀ ਕਰਦੇ ਹਾਂ। 2007 ਵਿੱਚ ਨੈਸ਼ਨਲ ਹਾਰਟੀਕਲਚਰ ਦੇ ਅੰਡਰ ਅਸੀਂ ਔਰਗੈਨਿਕ ਖੇਤੀ ਸ਼ੁਰੂ ਕੀਤੀ ਸੀ। ਅਸੀਂ ਉਸ ਤੋਂ ਪਹਿਲਾਂ ਕੈਮੀਕਲ ਦੀ ਖੇਤੀ ਕਰਦੇ ਸੀ, ਆਲੂ, ਕਣਕ, ਮੱਕੀ, ਝੋਨਾ ਵਗੈਰਾ ਸਾਰਾ ਕੁਝ ਬੀਜਦੇ ਸੀ। 2007 ਵਿੱਚ ਨੈਸ਼ਨਲ ਹਾਰਟੀਕਲਚਰ ਦੇ ਕੁਛ ਫੀਲਡ ਆਫੀਸਰ ਜਿਹੜੇ ਸੀਗੇ ਉਹ ਮੇਰੇ ਕੋਲ ਆਏ, ਕਹਿੰਦੇ ਭਾਜੀ ਤੁਸੀਂ ਔਰਗੈਨਿਕ ਖੇਤੀ ਸ਼ੁਰੂ ਕਰ ਲਓ। ਉਹਨਾਂ ਨੇ ਦੱਸਿਆ ਕਿ ਤੁਸੀਂ ਇਹਨੂੰ ਗਊ ਮੂਤਰ, ਗਊ ਗੋਬਰ, ਉਹਦੇ ਨਾਲ ਇਹ ਤੁਹਾਡਾ ਬੇਸ ਆ, ਇੱਕ ਗਊ ਦੇ ਨਾਲ 25 ਏਕੜ ਦੀ ਖੇਤੀ ਔਰਗੈਨਿਕ ਕੀਤੀ ਜਾ ਸਕਦੀ ਆ। ਸਾਡੇ ਕੋਲ ਉਸ ਵੇਲੇ 4-5 ਗਾਵਾਂ ਸੀ, ਇੱਕ ਮੱਝ ਸੀਗੀ, ਅਤੇ ਅਸੀਂ ਸੋਚਿਆ ਚਲੋ ਗਾਵਾਂ ਸਾਡੇ ਕੋਲ ਹੈਗੀਆਂ ਅਤੇ ਉਹਦੇ ਨਾਲ ਅਸੀਂ ਔਰਗੈਨਿਕ ਖੇਤੀ ਸ਼ੁਰੂ ਕਰ ਸਕਦੇ ਹਾਂ। ਉਹਨਾਂ ਨੇ ਕਿਹਾ ਕਿ ਮਹਿਕਮੇ ਵੱਲੋਂ ਇੱਕ ਨੈਡਅਪ ਹੌਦੀ ਬਣਾਈ ਜਾਂਦੀ ਆ 10 ਬਾਈ 6 ਦੀ, ਉਹਦੇ ਵਿੱਚ ਵੇਸਟ ਮਟੀਰੀਅਲ, ਜੀਵ ਅੰਮ੍ਰਿਤ ਪਾ ਕੇ, ਕੁਛ ਗੋਹਾ ਪਾ ਕੇ ਉਹਨੂੰ 3 ਮਹੀਨੇ ਰੱਖਦੇ ਤਾਂ ਉਹਦੇ ਵਿੱਚ ਖਾਦ ਤਿਆਰ ਹੋ ਜਾਂਦੀ ਆ। ਉਹ ਆਪਾਂ ਖੇਤਾਂ ਨੂੰ 1-1.5 ਕੁਇੰਟਲ ਪਾਈਏ ਤਾਂ ਉਹਦੇ ਨਾਲ ਔਰਗੈਨਿਕ ਖੇਤੀ ਕੀਤੀ ਜਾ ਸਕਦੀ ਹੈ। ਅਸੀਂ ਸ਼ੁਰੂ ਕਰਨ ਲਈ ਸਾਡੇ ਕੋਲ 15.5 ਏਕੜ ਸੀ, ਅਸੀਂ ਕਿਹਾ ਚਲੋ ਅਸੀਂ 2 ਹੌਦੀਆਂ ਨੈਟਅਪ ਤਿਆਰ ਕਰ ਲੈਂਦੇ ਹਾਂ। ਅਸੀਂ 2 ਹੌਦੀਆਂ ਤਿਆਰ ਕੀਤੀਆਂ, ਉਹਨਾਂ ਵਿੱਚ ਵੇਸਟ ਮਟੀਰੀਅਲ ਭਰਿਆ, ਉਹਦੇ ਵਿੱਚ ਖਾਦ ਤਿਆਰ ਕੀਤੀ, ਉਹ ਆਪਾਂ ਖੇਤਾਂ ਨੂੰ ਪਾਈ ਅਤੇ ਅਸੀਂ ਸ਼ੁਰੂ ਕਰ ਲਈ ਔਰਗੈਨਿਕ ਖੇਤੀ। ਸਾਨੂੰ ਲੱਗਾ ਕਿ ਖਾਦ ਬਹੁਤ ਘੱਟ ਆ, ਅਸੀਂ 150-200 ਟਰਾਲੀ ਗੋਹੇ ਦੀ ਆਪਾਂ ਡੈਰੀਆਂ ਤੋਂ ਇਕੱਠੀ ਕਰਕੇ ਆਪਣੇ ਫਾਰਮ 'ਤੇ ਲਿਆ ਕੇ ਰੱਖ ਲਈ। ਉਹਨੂੰ ਆਪਾਂ 3 ਮਹੀਨੇ ਪੁਰਾਣਾ ਕੀਤਾ, ਫਿਰ ਉਹਦੇ ਵਿੱਚ ਲੇਬਰ ਲਾ ਕੇ ਅਸੀਂ ਜੀਵ ਅੰਮ੍ਰਿਤ ਪਾ ਕੇ ਗੋਡੀ ਕਰਕੇ ਉਹਨੂੰ ਸਾਰੀ ਖਾਦ ਨੂੰ ਮਿਕਸ ਕਰਕੇ ਉਹਦੇ ਉੱਤੇ ਵੇਸਟ ਮਟੀਰੀਅਲ ਪਾ ਕੇ ਉਹਨੂੰ ਢੱਕ ਦਿੱਤਾ ਕਿ ਜੀਵਾਣੂ ਉਹਦੇ ਵਿੱਚ ਪ੍ਰੋਪਰ ਢੰਗ ਨਾਲ ਕੰਮ ਕਰ ਸਕਣ। ਜੀਵਾਣੂ ਜਿਹੜੇ ਕੁਛ ਡਾਇਰੈਕਟ ਸਨਲਾਈਟ ਦੇ ਵਿੱਚ ਨਹੀਂ ਕੰਮ ਕਰਦੇ, ਇਹ ਹਨੇਰੇ ਦੇ ਵਿੱਚ ਕੰਮ ਕਰਦੇ ਆ।
ਅਤੇ ਉਹ ਸਾਡੀ ਖਾਦ 3 ਮਹੀਨੇ ਬਾਅਦ ਅਸੀਂ ਉਹਨੂੰ ਹੋਰ ਰੱਖਿਆ, ਸਾਡੀ ਕੁਝ ਖਾਦ ਉਹ ਬਰੀਕ ਹੋ ਗਈ, ਬਣ ਗਈ। ਸਾਨੂੰ ਲੱਗਾ ਕਿ ਹੁਣ ਅਸੀਂ ਖੇਤਾਂ ਦੇ ਵਿੱਚ ਪਾ ਦਈਏ। 180 ਟਰਾਲੀਆਂ ਦੇ ਵਿੱਚੋਂ ਸਾਡੀਆਂ ਮੁੜ ਕੇ 100 ਤੋਂ ਵੀ ਘੱਟ ਟਰਾਲੀ ਹੋਈ। ਅਸੀਂ ਸਾਰੇ ਫਾਰਮ 15.5 ਏਕੜ ਦੇ ਵਿੱਚ ਉਹ ਪਾ ਕੇ ਆਪਾਂ ਔਰਗੈਨਿਕ ਖੇਤੀ ਸ਼ੁਰੂ ਕਰ ਦਿੱਤੀ। ਫਿਰ ਅਸੀਂ 9 ਖੇਤਾਂ ਦੇ ਵਿੱਚ ਕਿੰਨੂ ਦਾ ਬਾਗ ਲਾਇਆ, ਉਹਦੇ ਵਿੱਚ ਅਸੀਂ ਇੰਟਰ ਕ੍ਰੌਪ ਕੀਤੀ, ਮਟਰ ਲਗਾਏ, ਆਲੂ ਲਗਾਏ। ਮਟਰ ਅਤੇ ਆਲੂ ਸਾਡੇ ਠੀਕ ਹੋ ਗਏ ਅਤੇ ਕੁਛ ਅਸੀਂ ਆਲੂ ਉਹ ਤੋਂ ਪਹਿਲਾਂ ਲਾਏ ਸੀਗੇ, ਉਹ ਸਾਡੇ ਆਲੂ ਪਹਿਲੀ ਵਾਰ ਕਾਮਯਾਬ ਨਹੀਂ ਹੋ ਸਕੇ। ਉਹਦੇ ਉੱਤੇ ਜਿੱਦਾਂ ਡਾਕਟਰਾਂ ਦੇ ਕਹਿਣ ਦੇ ਆਪਾਂ ਲੱਸੀ ਵਗੈਰਾ ਦੀਆਂ ਸਪਰੇਆਂ ਕੀਤੀਆਂ ਸੀ, ਸਾਨੂੰ ਬਹੁਤੀ ਉਹਦੇ ਵਿੱਚ ਸਫਲਤਾ ਨਹੀਂ ਮਿਲੀ, ਪਰ ਅਸੀਂ ਹੌਸਲਾ ਨਹੀਂ ਛੱਡਿਆ। ਅਸੀਂ ਸੋਚਿਆ ਵੀ ਔਰਗੈਨਿਕ ਨੂੰ ਆਪਾਂ ਹੁਣ ਅਡੋਪਟ ਕਰ ਲਿਆ ਅਤੇ ਇਹਨੂੰ ਆਪਾਂ ਪੂਰਾ ਕਰਕੇ ਛੱਡਾਂਗੇ। ਫਿਰ ਸਾਨੂੰ ਸਮੇਂ-ਸਮੇਂ 'ਤੇ ਆ ਕੇ ਉਹ ਟ੍ਰੇਨਿੰਗ ਦਿੰਦੇ ਰਹੇ, ਅਸੀਂ ਉਸੇ ਢੰਗ ਨਾਲ ਖੇਤੀ ਕਰਦੇ ਰਹੇ। ਫਿਰ ਸਾਨੂੰ ਲੱਗਾ ਕਿ ਥੋੜ੍ਹਾ ਹੁਣ ਇਹ ਅਸੀਂ ਇਸ ਖੇਤੀ ਵੱਲ ਆ ਗਏ ਅਤੇ ਇਹਨੂੰ ਅਸੀਂ ਕਰ ਸਕਦੇ ਹਾਂ। ਫਿਰ ਅਸੀਂ ਉਸ ਤੋਂ ਬਾਅਦ ਕਣਕ ਜਿਹੜੀ ਸੀ ਉਹਦੇ ਵਿੱਚ ਪਾਥੀਆਂ ਦੀ ਉਹਨੂੰ ਸਾਨੂੰ ਕਿਹਾ, ਦੱਸਿਆ ਵੀ ਸਪਰੇਅ ਪਾਥੀਆਂ ਬਣਾ ਕੇ 6 ਮਹੀਨੇ ਪੁਰਾਣੀਆਂ ਪਾਥੀਆਂ ਨੂੰ ਪਾਣੀ 'ਚ ਡੋਬ ਕੇ ਉਹਦੀ ਸਪਰੇਅ ਕਰੋ, ਪੁਰਾਣੀ ਗੋਬਰ ਖਾਦ ਦੇ ਵਿੱਚ ਜੀਵਾਮ੍ਰਿਤ ਮਿਕਸ ਕਰਕੇ ਛੱਟਾ ਦਿਓ, ਹੋਰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੈ ਅਤੇ ਬਾਕੀ ਜੀਵਾਮ੍ਰਿਤ ਦੀਆਂ ਸਪਰੇਆਂ ਕਰੋ। ਇਸੇ ਤਰ੍ਹਾਂ ਹੀ ਕਰਦੇ ਰਹੇ। ਉਹਨਾਂ ਸਾਨੂੰ ਦੱਸਿਆ ਕਿ ਜਿਹੜਾ ਹਰਬੀਸਾਈਡ ਦੀ ਬਹੁਤ ਪ੍ਰੋਬਲਮ ਆ ਰਹੀ ਸੀ। ਅਸੀਂ ਕਿਹਾ ਵੀ ਹਰਬੀਸਾਈਡ ਅਸੀਂ ਕਿੱਦਾਂ ਇੰਨੇ ਖੇਤਾਂ ਦੀ ਗੋਡੀ ਕਰ ਸਕਦੇ ਹਾਂ? ਉਹਨਾਂ ਸਾਨੂੰ ਦੱਸਿਆ ਕਿ ਜਿਹੜਾ ਹਰਬੀਸਾਈਡ ਦੀ ਸਪੀਡ ਆ, ਜਿਹੜੀ ਤੁਸੀਂ ਫਸਲ ਬੀਜਾਂ ਖੇਤ ਦੇ ਵਿੱਚ ਬੀਜੋਗੇ, ਹਰਬੀਸਾਈਡ ਦੀ ਸਪੀਡ 1/3 ਰਹਿ ਜਾਊਗੀ ਵੀ ਉਹਦੀ ਜਿੰਨੀ ਤੁਹਾਡੀ ਫਸਲ ਦੀ ਸਪੀਡ ਹੋਊਗੀ ਉਨੀ ਨਹੀਂ ਹੋਊਗੀ। ਅਤੇ ਸਾਨੂੰ ਸਾਡੇ ਮਨ ਨੂੰ ਵੀ ਪਹਿਲਾਂ ਬਹੁਤੀ ਗੱਲ ਨਹੀਂ ਲੱਗੀ। ਫਿਰ ਸਾਨੂੰ ਲੱਗਾ ਕਿ ਇਸੇ ਤਰ੍ਹਾਂ ਜਿੱਦਾਂ ਅਸੀਂ ਕੀਤੀ ਅਤੇ ਕਣਕ ਦੇ ਵਿੱਚ ਸਾਰਾ ਘਾਹ ਜੰਮਦਾ ਸੀਗਾ, ਜਿੰਨਾ ਘਾਹ ਹੁੰਦੇ ਸੀ ਅਸੀਂ ਉਹਨੂੰ ਕੁਛ ਨਹੀਂ ਕਰਦੇ ਸੀ, ਜੀਵ ਅੰਮ੍ਰਿਤ ਦੀਆਂ ਸਪਰੇਆਂ ਕਰਦੇ ਸੀ। ਫਿਰ ਉਹ ਜਿਹੜਾ ਘਾਹ ਸੀ ਉਹਦੇ ਕਣਕ ਦੇ ਥੱਲੇ ਹੀ ਰਹਿ ਜਾਂਦਾ ਸੀ, ਕੋਈ ਐਵੇਂ 10% ਜਾੜ ਕੋਈ ਕਣਕ ਦੇ ਉੱਪਰ ਆਉਂਦੇ ਸੀ, ਪਰ ਉਹ ਸਾਡਾ ਕੋਈ ਨੁਕਸਾਨ ਨਹੀਂ ਸੀ ਕਰਦੇ। ਫਿਰ ਸਾਡੇ ਕਣਕ ਦਾ ਝਾੜ ਵੀ ਕੁਛ ਠੀਕ ਹੋਣ ਲੱਗਾ, ਪਰ ਮਾਰਕੀਟਿੰਗ ਦੀ ਸਾਨੂੰ ਪ੍ਰੋਬਲਮ ਸੀ। ਪਹਿਲੇ ਸਾਲ ਜਿਹੜਾ ਸੀ ਸਾਨੂੰ ਰੇਟ ਬਹੁਤਾ ਨਾ ਮਿਲਿਆ, 200-300 ਰੁਪਈਆ ਹੀ ਮਾਰਕੀਟ ਨਾਲੋਂ ਜ਼ਿਆਦਾ ਮਿਲਿਆ। ਉਹ ਤੋਂ ਅਗਲੇ ਸਾਲ ਫਿਰ ਕਣਕ ਬੀਜੀ, ਫਿਰ ਸਾਨੂੰ ਕੁਛ ਉਹਦੇ ਨਾਲੋਂ ਜ਼ਿਆਦਾ ਰੇਟ ਮਿਲਿਆ ਅਤੇ ਅਸੀਂ ਉਹਨੂੰ ਵੇਚ ਕੇ ਬੜਾ ਖੁਸ਼ ਹੋਏ। ਸਾਰੀ ਤਾਂ ਅਸੀਂ ਨਹੀਂ ਸੇਲ ਕਰ ਸਕਦੇ, ਮਾਰਕੀਟਿੰਗ ਦੀ ਸਾਨੂੰ ਬਹੁਤ ਪ੍ਰੋਬਲਮ ਸੀਗੀ। ਉਸ ਤੋਂ ਬਾਅਦ ਫਿਰ ਅਸੀਂ ਕਿੰਨੂ ਦੇ ਵਿੱਚ ਅਸੀਂ ਗੰਨੇ ਦੀ ਇੰਟਰਕ੍ਰੌਪ ਕੀਤੀ। ਗੰਨੇ ਦਾ ਅਸੀਂ ਗੁੜ ਬਣਾਇਆ ਆਪਣਾ, ਬੇਲਣਾ ਲਾ ਕੇ ਦੇਸੀ ਗੁੜ ਤਿਆਰ ਕੀਤਾ, ਲੋਕਾਂ ਨੂੰ ਇਨਫੋਰਮੇਸ਼ਨ ਦਿੱਤੀ ਵੀ ਸਾਡੇ ਕੋਲ ਔਰਗੈਨਿਕ ਹੈਗਾ। ਅਸੀਂ ਪੈਂਫਲੇਟ ਬਣਾ ਕੇ ਅਖਬਾਰ ਦੇ ਵਿੱਚ ਨਿਊਜ਼ ਦਿੱਤੀ, ਕੁਛ ਲੋਕਲ ਮੀਡੀਆ 'ਤੇ ਜਿੰਨਾ ਵੀ ਅਸੀਂ ਕਰ ਸਕੇ ਆਪਣੇ ਹਿਸਾਬ ਨਾਲ ਅਸੀਂ ਐਡ ਕੀਤੀ।
ਜਿੱਦਾਂ ਅਸੀਂ ਪਾਪੂਲਰ ਲਗਾ ਰਹੇ ਹਾਂ, ਸਾਨੂੰ ਤਕਰੀਬਨ 15 ਤੋਂ 20 ਸਾਲ ਹੋ ਚੱਲੇ ਆ ਲਗਾਉਂਦਿਆਂ ਨੂੰ, ਅਤੇ ਇਹਦੇ ਵਿੱਚ ਵੀ ਮਾਰਕੀਟ ਦਾ ਹੀ ਰੇਟ ਆ। ਕਈ ਵਾਰੀ ਤਾਂ ਜਦੋਂ ਮਾਰਕੀਟ ਦੇ ਵਿੱਚ ਇਹਨਾਂ ਦਾ ਸ਼ੋਰਟੇਜ ਚੱਲ ਰਹੀ ਹੁੰਦੀ ਆ, ਫਿਰ ਤਾਂ ਰੇਟ ਇਹਨਾਂ ਦਾ ਵਧੀਆ ਹੋ ਜਾਂਦਾ। 5 ਸਾਲ ਦੇ ਵਿੱਚ ਤਕਰੀਬਨ ਇਹ ਤਿਆਰ ਹੋ ਜਾਂਦੇ ਆ ਅਤੇ ਘੱਟੋ ਘੱਟ 5 ਤੋਂ 6 ਲੱਖ ਰੁਪਈਏ ਦਾ ਖੇਤ ਵਿੱਚ ਹੋ ਜਾਂਦੇ ਆ। ਪਰ ਜਦੋਂ ਜਿੱਦਾਂ ਹੁਣ ਅਸੀਂ ਕਹਿ ਲਓ ਵੀ ਕੋਈ ਫਸਲ ਬੀਜਦੇ ਆ ਆਪਾਂ, ਉਹਦੀ ਜ਼ਿਆਦਾ ਮਿਕਦਾਰ ਵੱਧ ਜਾਂਦੀ ਆ ਤਾਂ ਮੰਡੀ ਦੇ ਵਿੱਚ ਜ਼ਿਆਦਾ ਫਸਲ ਹੁੰਦੀ ਆ, ਤਾਂ ਫਿਰ ਰੇਟ ਘੱਟ ਵੀ ਜਾਂਦਾ, ਫਿਰ ਉਸ ਟਾਈਮ ਤਾਂ 1.5-2 ਲੱਖ ਦੀ ਰੇਂਜ ਤੱਕ ਵੀ ਆ ਜਾਂਦਾ ਆ। ਅਤੇ ਪਰ ਇਹ ਹੈਗਾ ਆ, ਜੇ ਅਸੀਂ ਲਾਉਂਦੇ ਹਾਂ ਪਾਪੂਲਰ, ਥੋੜ੍ਹੇ ਥੋੜ੍ਹੇ ਖੇਤ ਹੋਣ ਤਾਂ ਕੋਈ ਸਾਡੀ ਉਹ ਸੇਵਿੰਗ ਹੋ ਜਾਂਦੀ ਆ। 5 ਸਾਲ ਬਾਅਦ, 4 ਸਾਲ ਬਾਅਦ ਸਾਨੂੰ ਕੁਛ ਇਕੱਠੀ ਇਨਕਮ ਹੋ ਜਾਂਦੀ ਆ, ਅਤੇ ਜਿਹੜੀ ਉਹਦੇ ਵਿੱਚ ਫਸਲ ਅਸੀਂ ਬੀਜ ਲੈਣੀ ਆ, ਕਣਕ ਬੀਜ ਲਈ ਜਾਂ ਕੋਈ ਹੋਰ ਫਸਲ ਮੱਕੀ ਵਗੈਰਾ, ਥੋੜ੍ਹਾ ਟਾਈਮ ਹੋ ਜਾਂਦੀ ਆ ਅਤੇ ਉਹ ਸਾਡਾ ਜਿਹੜਾ ਖਰਚਾ ਚੱਕ ਲੈਂਦੀ ਆ। ਜਿਹਦੀ ਖੇਤੀ ਮਸ਼ੀਨਰੀ ਦਾ, ਜਿੱਦਾਂ ਹੁਣ ਅਸੀਂ ਸੁਪਰ ਸੀਡਰ ਵੀ ਲਈ ਹੋਈ ਆ, ਮਲਚਰ ਵੀ ਹੈਗਾ ਆ, ਅਤੇ ਉਹਦੇ ਨਾਲ ਅਸੀਂ ਜਿਹੜੇ ਆ ਸੁਪਰ ਸੀਡਰ ਦੇ ਨਾਲ ਸਾਨੂੰ ਬਿਜਾਈ ਨੂੰ ਟਾਈਮ ਘੱਟ ਲੱਗਦਾ ਆ। ਪਹਿਲਾਂ ਸਾਨੂੰ ਵਹਾਈ ਕਰਨੀ ਪੈਂਦੀ ਸੀਗੀ ਜਾਂ ਖੇਤਾਂ ਨੂੰ ਅੱਗ ਲਗਾਉਣੀ ਪੈਂਦੀ ਸੀਗੀ, ਫਿਰ ਜ਼ੀਰੋ ਡਰਿਲ ਨਾਲ ਬਿਜਾਈ ਕਰਦੇ ਸੀ ਕਣਕ ਦੀ ਜਾਂ ਦੂਸਰੀ ਡਰਿਲ ਨਾਲ, ਅਤੇ ਹੁਣ ਸੁਪਰ ਸੀਡਰ ਦੇ ਨਾਲ ਇੱਕੋ ਵਾਰੀ ਸਾਡੀ ਬਿਜਾਈ ਹੋ ਜਾਂਦੀ ਆ। ਅਤੇ ਜਿੰਨੀ ਮਸ਼ੀਨਰੀ ਹੁਣ ਵੱਡੀ ਆ ਰਹੀ ਆ, ਵੱਡੇ ਟਰੈਕਟਰ ਆ ਰਹੇ ਆ, ਉਹਨਾਂ ਦੇ ਨਾਲ ਦੇਖਣ ਨੂੰ ਤਾਂ ਸਾਨੂੰ ਇਹ ਲੱਗਦਾ ਵੱਡਾ ਟਰੈਕਟਰ ਲਵਾਂਗੇ ਤਾਂ ਉਹਦਾ ਖਰਚਾ ਵਧੂਗਾ, ਪਰ ਉਹ ਵੱਡੇ ਟਰੈਕਟਰ ਜਿੰਨੇ ਵੀ ਆ ਓਵਰਲੋਡ ਘੱਟ ਚੱਲਦੇ, ਉਹਦਾ ਤੇਲ ਦਾ ਖਰਚਾ ਉਹ ਘੱਟ ਆ, ਅਤੇ ਮਸ਼ੀਨਰੀ ਉਹਦੇ ਨਾਲ ਵੱਡੀ ਚੱਲ ਜਾਂਦੀ ਆ ਤਾਂ ਉਹਦੇ ਨਾਲ ਸਾਡੇ ਟਾਈਮ ਦੀ ਵੀ ਬੱਚਤ ਹੁੰਦੀ ਆ। ਜਿੱਦਾਂ ਹੀ ਫਸਲਾਂ ਦਾ ਤਾਂ ਕੋਈ ਇੰਨਾ ਨਹੀਂ ਹੈਗਾ, ਹੁਣ ਪਹਿਲਾਂ ਤੋਂ ਕਰਦੇ ਆ, ਜਦੋਂ ਨਾਲ ਦੀ ਨਾਲ ਆਪਾਂ ਫਸਲ ਇੱਕ ਵੱਢਣੀ ਆ, ਦੂਜੀ ਬੀਜ ਲੈਣੀ ਆ, ਫਿਰ ਉਸ ਤੋਂ ਬਾਅਦ ਪਹਿਲਾਂ ਹੀ ਆਪਾਂ ਨੂੰ ਪਤਾ ਹੁੰਦਾ ਵੀ ਅਸੀਂ ਆਹ ਫਸਲ ਹੁਣ ਬੀਜਣੀ ਆ, ਇਹ ਤੋਂ ਪਹਿਲਾਂ ਤਿਆਰੀ ਕਰਨੀ ਪੈਂਦੀ ਆ ਉਹਦੀ। ਜਿੱਦਾਂ ਹੁਣ ਅਸੀਂ ਸਬਜ਼ੀ ਲਾਉਂਦੇ, ਉਹਦੀ ਪਨੀਰੀ ਪਹਿਲਾਂ ਪਤਾ ਸਾਨੂੰ ਵੀ ਇਹ ਇੰਨੀ ਤਰੀਕ ਤੱਕ ਸਾਡੀ ਜ਼ਮੀਨ ਖਾਲੀ ਹੋ ਜਾਣੀ ਆ, ਤਾਂ ਉਸ ਤੋਂ ਪਹਿਲਾਂ ਪਨੀਰੀ ਤਿਆਰ ਕਰਨੀ ਆ, ਅਤੇ ਉਹਦੇ ਹਿਸਾਬ ਨਾਲ ਅਸੀਂ ਜਿੱਦਾਂ ਪਹਿਲਾਂ ਤੋਂ ਖੇਤੀ ਕਰਦੇ ਹਾਂ, ਉਹੀ ਅੱਗੇ ਤੋਂ ਅੱਗੇ ਚੱਲੀ ਜਾਂਦਾ। ਯੂਨੀਵਰਸਿਟੀ ਤੋਂ ਕਾਫੀ ਸਾਨੂੰ ਗੱਲਾਂ ਸਿੱਖਣ ਨੂੰ ਮਿਲਦੀਆਂ ਕੁਛ, ਜਿੱਦਾਂ ਬਲਾਕ ਦੇ ਵਿੱਚ ਜਾਈਦਾ, ਉੱਥੇ ਡਾਕਟਰ ਸਾਹਿਬ ਤੋਂ ਸਾਨੂੰ ਕਾਫੀ ਗੱਲਾਂ ਪਤਾ ਲੱਗਦੀਆਂ ਆ, ਅਤੇ ਕੋਈ ਨਾ ਕੋਈ ਸਾਨੂੰ ਕੋਈ ਬਿਮਾਰੀ ਆਉਂਦੀ ਆ ਕੋਈ ਫਸਲ ਬਾਰੇ, ਉਹ ਵੀ ਸਾਨੂੰ ਦੱਸਦੇ ਆ ਵੀ ਇਹ ਉਸ ਤੋਂ ਪਹਿਲਾਂ ਵੀ ਤੁਸੀਂ ਇਹ ਜਿਹੜਾ ਆਹ ਬਿਮਾਰੀ ਆ ਰਹੀ ਆ, ਇਹਦੇ ਲਈ ਤੁਹਾਨੂੰ ਆਹ ਦਵਾਈਆਂ ਪੈਣੀਆਂ ਆ ਜਾਂ ਇੱਦਾਂ ਕਰਨੀ ਆ, ਜਾਂ ਜ਼ਮੀਨ ਦੀ ਖਾਦ ਦਵਾਈ ਖਾਦ ਪਾਉਣ ਲਈ ਜਿਹੜੀ ਮਿੱਟੀ ਦੀ ਪਰਖ ਆ, ਉਹ ਵੀ ਸਾਨੂੰ ਉਹ ਦੱਸਦੇ ਆ ਟਾਈਮ ਟਾਈਮ 'ਤੇ ਵੀ ਤੁਸੀਂ ਇਹ ਕਰਾ ਕੇ ਤਾਂ ਇੰਨੇ ਇੰਨੇ ਖਾਦ ਦਵਾਈਆਂ ਦੀ ਲੋੜ ਆ ਤੁਹਾਨੂੰ, ਉਹ ਵਰਤੋ।
ਜੀਟੀ ਰੋਡ ਦੇ ਹੋਣ ਕਰਕੇ ਲਿੰਕ ਰੋਡਾਂ ਸਾਡੀਆਂ ਬਹੁਤ ਵਧੀਆ ਜਿਹੜੀਆਂ ਚੱਲਦੀਆਂ ਹੋਣ ਕਰਕੇ ਉਹਨਾਂ ਦੇ ਉੱਤੇ ਆਪਾਂ ਰੱਖ ਕੇ ਗੁੜ ਅਤੇ ਉਹਨਾਂ ਨੂੰ ਵੀ ਵੇਚ ਸਕਦੇ ਹਾਂ, ਜਿਹੜਾ ਕਿ ਆਪਣੀ ਜਿਹੜੀ ਹੈ ਪ੍ਰੋਫਿਟ ਵਾਸਤੇ ਕਾਫੀ ਲਾਹੇਵੰਦ ਸਿੱਧ ਹੋ ਸਕਦਾ ਖੇਤੀ ਵਾਸਤੇ ਵੀ। ਸ਼ਹਿਦ ਆਪਾਂ ਨੂੰ ਉਹਦੇ ਨਾਲ ਨਾਲ ਸ਼ਹਿਦ ਦੇ ਸਹਾਇਕ ਧੰਦੇ ਵੀ ਅਪਣਾਉਣੇ ਚਾਹੀਦੇ ਆ, ਜਿੱਦਾਂ ਸੂਰ ਪਾਲਣ, ਸ਼ਹਿਦ ਦੀਆਂ ਮੱਖੀਆਂ, ਬੱਕਰੀਆਂ ਪਾਲਣ ਵਾਲੇ ਆ, ਇਹਨਾਂ ਕਿੱਤਿਆਂ ਵੱਲ ਵੀ ਸਾਨੂੰ ਇਹਨਾਂ ਜ਼ਰੂਰ ਜਾਣਾ ਚਾਹੀਦਾ, ਤਾਂ ਕਿ ਆਪਣੇ ਵੱਧ ਤੋਂ ਵੱਧ ਜਿਹੜਾ ਸਹਾਇਕ ਖੇਤੀ ਦੇ ਨਾਲ ਨਾਲ ਸਹਾਇਕ ਧੰਦਿਆਂ ਨਾਲ ਵੱਧ ਆਮਦਨੀ ਹੋ ਸਕੇ ਅਤੇ ਕਿਸਾਨ ਜਿਹੜਾ ਖੁਸ਼ਹਾਲ ਹੋ ਸਕੇ। ਜਿਹੜੇ ਛੋਟੇ ਕਿਸਾਨ ਵੀਰ ਆ, ਜਿਹੜੇ ਛੋਟੇ ਥੋੜ੍ਹੀ ਖੇਤੀ ਕਰਦੇ ਆ, ਉਹਨਾਂ ਨੂੰ ਖੇਤੀ ਦੇ ਨਾਲ ਉਹਨਾਂ ਨੂੰ ਖਾਸ ਧਿਆਨ ਰੱਖਣਾ ਚਾਹੀਦਾ, ਕਿਉਂਕਿ ਜਿਹੜੀ ਖੇਤੀ ਦੇ ਇਸ ਵੇਲੇ ਆ ਜੋ ਖੇਤੀ ਚੱਲ ਰਹੀ ਆ, ਕਿਉਂਕਿ ਜਿਹੜੀਆਂ ਆਉਣ ਵਾਲੀਆਂ ਵੈਰਾਈਟੀਆਂ ਚੱਲ ਰਹੀਆਂ, ਕੋਈ ਇਹੋ ਜਿਹੀ ਵੈਰਾਈਟੀ ਤਾਂ ਹੈ ਨਹੀਂ ਵੀ ਜਿਹੜੀ ਆਪਾਂ ਨੂੰ ਵੱਧ ਝਾੜ ਦੇ ਸਕੇ। ਆਪਾਂ ਉਹੋ ਹੀ ਬੈਨੀਫਿਟ ਹੋਊਗਾ ਜਿਹੜਾ ਆਪਾਂ ਖੇਤੀ ਦੇ ਨਾਲ ਨਾਲ ਜਿਹੜੇ ਆਪਣੇ ਖਰਚੇ ਆ ਉਹਨੂੰ ਘਟਾਈਏ, ਕਿਉਂਕਿ ਜਦੋਂ ਵੀ ਆਪਾਂ ਕੋਈ ਵੀ ਨਵਾਂ ਬੀਜ ਲੈਣਾ ਜਾਂ ਲੈਣ ਜਾਣਾ ਬਾਜ਼ਾਰ ਦੇ ਵਿੱਚੋਂ, ਇਹ ਨਹੀਂ ਹੈਗਾ ਵੀ ਤੁਸੀਂ ਜ਼ਿਆਦਾ ਉਹਦੇ 'ਤੇ ਪੈਸੇ ਖਰਚ ਲਓ, ਕਿਉਂਕਿ ਉਹਦੇ 'ਤੇ ਤੁਸੀਂ ਧਿਆਨ ਨਾਲ ਵੇਖਣਾ ਵੀ ਜਿਹੜੀ ਵੈਰਾਈਟੀ ਕੋਈ ਹੋਊਗੀ ਉਹਦੇ ਬਾਰੇ ਅਸੀਂ ਵੀ ਤੁਹਾਨੂੰ ਗਾਈਡ ਕਰਦੇ ਰਵਾਂਗੇ ਵੀ ਆਹ ਜਿਹੜੀ ਵੈਰਾਈਟੀ ਆ ਜ਼ਿਆਦਾ ਵਧੀਆ ਝਾੜ ਦੇਣ ਵਾਲੀ ਵੈਰਾਈਟੀ ਆ। ਇਸ ਕਰਕੇ ਤੁਸੀਂ ਆਪ ਨਹੀਂ ਬਾਜ਼ਾਰ 'ਚੋਂ ਜ਼ਿਆਦਾ ਮਹਿੰਗਾ ਬੀਜ ਖਰੀਦਣ ਵਾਲੇ ਬੰਨੇ ਨਹੀਂ ਜਾਣਾ, ਉਹ ਤੁਹਾਨੂੰ ਅਸੀਂ ਹੀ ਗਾਈਡ ਕਰਾਂਗੇ ਵੀ ਇਹ ਜਿਹੜੀ ਆ ਆਹ ਕਿਸਮ ਜਿਹੜੀ ਆ ਬਹੁਤ ਵਧੀਆ ਵਾ, ਇਹ ਵੱਧ ਝਾੜ ਦੇਣ ਵਾਲੀ ਆ, ਅਤੇ ਤੁਸੀਂ ਫਿਰ ਉਹਨੂੰ ਅਗਲੇ ਬੀਜਣਾ। ਅਤੇ ਜੇ ਤੁਸੀਂ ਮੰਨ ਲਓ ਤੁਸੀਂ ਵੱਧ ਝਾੜ ਜਿਹੜੇ ਹੋਰ ਇਹਦੇ ਨਾਲ ਨਾਲ ਕੀੜੇਮਾਰ ਦਵਾਈਆਂ, ਇਹਦੇ ਵੱਲ ਖਾਸ ਧਿਆਨ ਰੱਖਣਾ, ਕਿਉਂਕਿ ਇਹਦੇ ਤੋਂ ਅਸੀਂ ਕਾਫੀ ਜਿਹੜਾ ਹੈ ਆਪਾਂ ਪੈਸੇ ਬਚਾ ਸਕਦੇ ਹਾਂ। ਕਿਉਂਕਿ ਜਦੋਂ ਵੀ ਤੁਸੀਂ ਬਾਜ਼ਾਰੋਂ ਕੋਈ ਵੀ ਦਵਾਈ ਖਰੀਦਣ ਜਾਣਾ, ਤੁਸੀਂ ਉਹਦੇ ਨਾਲੋਂ ਪਹਿਲਾਂ ਸਾਡੇ ਕੋਲ ਆਓ, ਉਹਦੇ ਸੰਬੰਧੀ ਸਾਡੇ ਕੋਲ ਹਰ ਚੀਜ਼ ਪੁੱਛੋ, ਫਿਰ ਜਾ ਕੇ ਬਾਜ਼ਾਰ 'ਚੋਂ ਲੈ ਕੇ ਜਾ ਸਕਦਾ। ਕਿਉਂਕਿ ਜੇ ਤੁਸੀਂ ਉੱਥੋਂ ਜਾਓਗੇ, ਦੁਕਾਨਦਾਰ ਕਹੂਗਾ ਵੀ ਆਹ ਚੀਜ਼ ਲੈ ਜਾਓ, ਤੁਸੀਂ ਉਹ ਲੈ ਆਓਗੇ, ਉਹਦੇ ਨਾਲ ਤੁਹਾਡਾ ਜਿਹੜਾ ਖੇਤੀ ਖਰਚੇ ਵਧਣਗੇ।
ਬਾਕੀ ਯੂਨੀਵਰਸਿਟੀ ਇੱਦਾਂ ਅਸੀਂ ਜਦੋਂ ਮੇਲਾ ਹੁੰਦਾ ਆ ਸਾਲ 6 ਮਹੀਨਿਆਂ ਬਾਅਦ ਹਾੜੀ ਸਾਉਣੀ, ਉੱਥੇ ਜਾਈਦਾ, ਉੱਥੇ ਦੇਖੀ ਦੀਆਂ ਫਸਲਾਂ ਅਤੇ ਉਹਨਾਂ ਦੀਆਂ ਸਾਰੇ ਜਿਹੜੇ ਤਜਰਬੇ ਆ ਉਹਨਾਂ ਤੋਂ ਸਾਨੂੰ ਕਾਫੀ ਪਤਾ ਲੱਗਦਾ ਵੀ ਇਹ ਫਸਲਾਂ ਸਾਡੇ ਲਈ ਵਧੀਆ ਫਾਇਦੇਮੰਦ ਆ। ਸਾਡੇ ਜ਼ਿਆਦਾ ਬਰਸੀਮ ਅਤੇ ਜਾਂ ਫਿਰ ਜਦੋਂ ਹੁਣ ਤਾਂ ਕੁਛ ਜਮੀ ਬੀਜ ਲਈਦੀ ਆ ਅਤੇ ਉਸ ਤੋਂ ਅੱਗੇ ਫਿਰ ਮੱਕੀ ਬੀਜ ਲੈਣੀ ਆ ਜਾਂ ਬਾਜਰਾ ਵਗੈਰਾ, ਬਸ ਚਾਰੇ ਲਈ ਤਾਂ ਇਹੀ ਤਕਰੀਬਨ ਚੱਲਦੇ ਆ ਜ਼ਿਆਦਾ। ਛੋਟੇ ਕਿਸਾਨ ਨੂੰ ਵੀ ਜਿੱਦਾਂ ਖੇਤੀ ਕੋਈ ਦਾਲ ਸਬਜ਼ੀਆਂ ਦੀ ਜਾਂ ਕੋਈ ਹੋਰ ਇੱਦਾਂ ਦੀਆਂ ਖੇਤੀ ਕਰਕੇ ਕੋਈ ਨਾ ਕੋਈ ਹੋਰ ਸਹਾਇਕ ਧੰਦਾ ਨਾਲ ਸ਼ੁਰੂ ਕਰਨਾ ਚਾਹੀਦਾ, ਫਿਰ ਹੀ ਉਹਦੇ ਵਿੱਚ ਆ। ਜਿੱਦਾਂ ਹੁਣ ਆਪਾਂ ਹੁਣ ਸਬਜ਼ੀ ਵੀ ਅਸੀਂ ਬੀਜਦੇ ਹਾਂ, ਉਹਨੂੰ ਅਸੀਂ ਮੰਡੀ ਦੇ ਵਿੱਚ ਜਾ ਕੇ ਵੇਚਦੇ ਹਾਂ ਤਾਂ ਉਹ ਸਾਡੇ ਤੋਂ 2-2.5 ਰੁਪਈਏ ਕਿੱਲੋ ਸਾਡੀ ਵਿਕਦੀ ਹੈ, ਅਤੇ ਜਦ ਕਿ ਉਹ ਮਾਰਕੀਟ ਦੇ ਵਿੱਚ 10 ਤੋਂ 15 ਰੁਪਈਏ ਵਿਕ ਰਹੀ ਆ। ਅਤੇ ਜਿੱਦਾਂ ਹੁਣ ਛੋਟੇ ਕਿਸਾਨ ਆ, ਉਹਨਾਂ ਕੋਲ ਟਾਈਮ ਵੀ ਹੈਗਾ ਆ, ਉਹ ਆਪਣੀ ਥੋੜ੍ਹੀ ਖੇਤੀ ਕਰਦੇ, ਉਹ ਆਪਣੀਆਂ ਦੁਕਾਨ ਬਣਾ ਕੇ ਜਾਂ ਕੋਈ ਕਿਸਾਨ ਹੱਟ ਵਗੈਰਾ ਉੱਥੇ ਸਬਜ਼ੀ ਰੱਖ ਕੇ ਤਾਂ ਉਹ ਵੇਚ ਸਕਦੇ ਆ। ਅਤੇ ਥੋੜ੍ਹਾ ਬਹੁਤਾ ਉਹਨਾਂ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ ਵੀ ਔਰਗੈਨਿਕ ਖੇਤੀ ਜਿਹੜੀ ਕਰਦੇ ਹਾਂ ਆਪਾਂ, ਉਹਦੇ ਵਿੱਚ ਸਬਜ਼ੀਆਂ ਦੇ ਰੇਟ ਵੀ ਜ਼ਿਆਦਾ ਆ ਅਤੇ ਸਾਡਾ ਉਹਦੇ ਵਿੱਚ ਖਰਚਾ ਵੀ ਘੱਟ ਹੁੰਦਾ। ਆਉਣ ਵਾਲੇ ਟਾਈਮ ਦੇ ਵਿੱਚ ਹਾਲੇ ਜਿੱਦਾਂ ਹੁਣ ਸਾਡੀਆਂ ਜਿਹੜੀਆਂ ਫਸਲਾਂ ਆ, ਇਹਨਾਂ 'ਤੇ ਜਿੰਨੀਆਂ ਕਣਕ ਝੋਨੇ ਦੀ ਅਸੀਂ ਫਸਲ ਬੀਜਦੇ ਹਾਂ, ਦੋ ਫਸਲਾਂ ਹੀ ਆ ਜ਼ਿਆਦਾ, ਅਤੇ ਸਾਡੇ ਉਹਦੇ ਵਿੱਚ ਖਰਚੇ ਬਹੁਤ ਵੱਧ ਰਹੇ ਆ। ਇੱਕ ਤਾਂ ਸਾਨੂੰ ਅੱਗੇ ਤੋਂ ਅੱਗੇ ਜਿੱਦਾਂ ਹੁਣ ਜ਼ਮੀਨ ਸਾਡੀ ਦੇ ਜਿੱਦਾਂ ਉਪਜਾਊ ਤੱਤ ਆ ਜਿਹੜੇ ਘੱਟ ਹੋ ਰਹੇ ਆ ਦੋ ਫਸਲਾਂ ਬੀਜ ਰਹੇ ਕਰਕੇ। ਅਤੇ ਹੁਣ ਅਸੀਂ ਉਨਾ ਹੀ ਸਾਡਾ ਖਰਚਾ ਵੱਧ ਰਿਹਾ, ਸਾਨੂੰ ਖਾਦ ਜ਼ਿਆਦਾ ਪਾਉਣਾ ਪੈਂਦਾ, ਦਵਾਈਆਂ ਦੀਆਂ ਸਪਰੇਆਂ ਜ਼ਿਆਦਾ ਹੁੰਦੀਆਂ ਆ। ਅੱਗੇ ਤੋਂ ਅਸੀਂ ਇਹ ਸੋਚਦੇ ਵੀ ਕੋਈ ਨਾ ਕੋਈ ਹੋਰ ਨਾਲ ਧੰਦਾ ਹੋਵੇ, ਕੋਈ ਬਾਗਬਾਨੀ ਦਾ ਜਾਂ ਕੋਈ ਉਹ ਸ਼ੁਰੂ ਕਰੀਏ ਨਾਲ, ਅਤੇ ਜਿਹਦੇ ਨਾਲ ਕਿ ਕਣਕ ਅਤੇ ਝੋਨੇ ਤੋਂ ਥੋੜ੍ਹਾ ਰਕਬਾ ਘਟਾਇਆ ਜਾਵੇ। ਨੌਜਵਾਨਾਂ ਨੂੰ ਤਾਂ ਇਹੀ ਸੰਦੇਸ਼ ਆ ਵੀ ਤੁਸੀਂ ਥੋੜ੍ਹਾ ਜਿਹਾ ਖੇਤੀ ਜ਼ਿਆਦਾ ਨਾ ਕਰੋ, ਥੋੜ੍ਹੀ ਖੇਤੀ ਘੱਟ ਕਰਕੇ ਉਹਦੇ ਵਿੱਚੋਂ ਕੁਛ ਔਰਗੈਨਿਕ ਵਾਲੇ ਪਾਸੇ ਆਪਾਂ ਜੇ ਜਾਈਏ ਕੁਛ, ਉਹਦੇ ਨਾਲ ਸਾਡਾ ਪਾਣੀ ਧਰਤੀ ਦਾ ਥੱਲਿਓਂ ਸਾਫ਼ ਰਹੂਗਾ। ਅਤੇ ਜੇ ਹੁਣ ਅਸੀਂ ਕੁਛ ਔਰਗੈਨਿਕ ਖੇਤੀ ਕਰਦੇ ਹਾਂ ਥੋੜ੍ਹੀ ਕਣਕ ਦੀ, ਉਹਦੇ ਵਿੱਚ ਸਾਡੀ 40-45 ਰੁਪਈਏ ਕਿੱਲੋ ਕਣਕ ਵਿਕ ਜਾਂਦੀ ਆ। ਅਤੇ ਜੇ ਉੱਦਾਂ ਅਸੀਂ ਮੰਡੀ ਦੇ ਵਿੱਚ ਵੇਚਦੇ ਹਾਂ, ਉਹ ਸਾਡੀ ਵਿਕਦੀ ਆ ਸਾਰੀ 18-20 ਰੁਪਈਏ ਕਿੱਲੋ। ਅਤੇ ਜਿਹੜੀ ਔਰਗੈਨਿਕ ਆ ਉਹਦੇ ਵਿੱਚ ਸਾਨੂੰ ਕੋਈ ਖਾਦ ਦੀ ਲੋੜ ਨਹੀਂ ਹੈਗੀ ਸਾਰੀਆਂ, ਅਤੇ ਉਹ ਖਾਦਾਂ ਦੇ ਪੈਸੇ ਵੀ ਬਚਦੇ ਆ। ਜੇ ਥੋੜ੍ਹਾ ਝਾੜ ਘੱਟ ਹੋ ਜਾਂਦਾ ਆ, ਜਿੱਦਾਂ ਦੂਸਰੀ ਦਾ ਸਾਡਾ 20 ਕੁ ਕੁਇੰਟਲ 18 ਤੋਂ 20 ਆਉਂਦਾ, ਇਹਦੇ ਵਿੱਚ 8 ਤੋਂ 10 ਕੁਇੰਟਲ ਝਾੜ ਆਉਂਦਾ।
ਅਸੀਂ ਆਪਣੇ ਖੇਤਾਂ ਦੇ ਵਿੱਚ ਸਾਡਾ ਐਕਸਪੋਰਟ ਦਾ ਕੰਮ ਆ ਅਤੇ ਸਾਡਾ ਫੂਡ ਯੂਨਿਟ ਆ ਅਸਲੀ ਫੂਡ ਦੇ ਨਾਂ 'ਤੇ। ਸਾਡਾ ਫੂਡ ਨਾਲ ਪਹਿਲਾਂ ਤੋਂ ਲਿੰਕ ਸੀ। ਅਸੀਂ ਇਹਨੂੰ ਐਕਸਪੋਰਟ ਕਰਦੇ ਸੀ, ਅਚਾਰ, ਸਕੁਐਸ਼, ਮੁਰੱਬਾ ਵਗੈਰਾ ਬਣਾ ਕੇ ਅਸੀਂ ਐਕਸਪੋਰਟ ਕਰਦੇ ਹਾਂ। ਇੰਗਲੈਂਡ ਦੇ ਵਿੱਚ ਸਾਡਾ ਇੱਕ ਸਟੋਰ ਆ ਆਪਣਾ, ਉੱਥੇ ਅਸੀਂ ਇਹਨੂੰ ਕਰਦੇ ਸੀ ਅਤੇ ਸਾਡੀ ਫੂਡ ਲਾਈਨ ਸੀ। ਅਸੀਂ ਫੈਕਟਰੀ ਆਊਟਲੈਟ ਦੇ ਉੱਤੇ ਹੀ ਆਪਣਾ ਐਡਰੈਸ ਦੇ ਕੇ ਆਪਾਂ ਲੋਕਾਂ ਨੂੰ ਸੇਲ ਔਰਗੈਨਿਕ ਦੀ ਕਰਨੀ ਸ਼ੁਰੂ ਕਰ ਦਿੱਤੀ। ਸਾਡੇ ਫੈਕਟਰੀ ਆਊਟਲੈਟ 'ਤੇ ਹੀ ਲੋਕ ਆਉਣ ਲੱਗੇ। ਫਿਰ ਉਹ ਜਿਹੜਾ ਗੰਨਾ ਅਸੀਂ ਜਿਹੜਾ ਬੀਜਿਆ ਸੀ ਉਹਦਾ ਗੁੜ ਬਣਾਇਆ ਅਤੇ ਉਦੋਂ ਰੇਟ ਆਮ ਮਾਰਕੀਟ ਦੇ ਵਿੱਚ 30-35 ਰੁਪਏ ਸੀ। ਅਸੀਂ ਗੰਨਾ ਦੇਸੀ ਗੁੜ ਬਣਾ ਕੇ ਉਹਦਾ 50 ਕੁ ਰੁਪਏ ਰੇਟ ਰੱਖਿਆ, ਸ਼ੱਕਰ ਦਾ 60 ਰੁਪਏ ਰੱਖਿਆ। ਸਾਡੇ ਕਸਟਮਰ ਉਹਨੂੰ ਆਰਾਮ ਨਾਲ ਖਰੀਦ ਲੈਂਦੇ ਸੀ। ਫਿਰ ਉਹਨਾਂ ਨੇ ਸਾਨੂੰ ਦੁਬਾਰਾ ਕਿਹਾ ਵੀ ਤੁਸੀਂ ਹੁਣ ਘੱਟ ਕਿਉਂ ਕਰਦੇ ਆ ਖੇਤੀ, ਵੀ ਤੁਸੀਂ ਪੂਰਾ ਸਾਨੂੰ ਪ੍ਰੋਪਰ ਸਮਾਨ ਦਿਓ ਅਤੇ ਸਾਨੂੰ ਉਹ ਔਰਗੈਨਿਕ ਤੁਸੀਂ ਸਾਰਾ ਉਪਲਬਧ ਕਰਾ ਦਿਓ। ਅਸੀਂ ਫਿਰ ਉਹ ਆਪਣੇ ਬੂਟੇ ਵਗੈਰਾ ਜੋ ਸਫੈਦਾ ਪਾਪੂਲਰ ਵਗੈਰਾ ਬੀਜੇ ਸੀ, ਉਹਨੂੰ ਕੱਟ ਕੇ ਆਪਾਂ ਦੁਬਾਰਾ ਔਰਗੈਨਿਕ ਖੇਤੀ ਸ਼ੁਰੂ ਕਰਤੀ। ਸਾਨੂੰ ਖੇਤੀਬਾੜੀ ਦਫ਼ਤਰ ਦੇ ਅੰਦਰ 10 ਫੁੱਟ ਉਹਨਾਂ ਨੇ ਜਗ੍ਹਾ ਦੇ ਦਿੱਤੀ ਵੀ ਤੁਸੀਂ ਇੱਥੇ ਆਪਣਾ ਹੱਟ ਬਣਾ ਕੇ ਸੇਲ ਕਰ ਸਕਦੇ ਆ। ਉਹ ਜ਼ਿਮੀਂਦਾਰਾਂ ਨੇ ਇਕੱਠੇ ਹੋ ਕੇ ਆਪਣੇ ਖਰਚੇ ਦੇ ਉੱਤੇ ਉਸ ਹੱਟ ਨੂੰ ਬਣਾਇਆ, ਜਿੰਨਾ ਕੁ ਬਣ ਸਕਦੇ ਉੱਥੇ ਸੇਲ ਕਰਨੀ ਸ਼ੁਰੂ ਕਰਤੀ। ਸੇਲ ਠੀਕ ਠਾਕ ਉੱਥੇ ਹੋ ਜਾਂਦੀ ਸੀ, ਬਹੁਤੀ ਜ਼ਿਆਦਾ ਨਹੀਂ ਹੋ ਸਕਦੀ ਵੀ ਸਾਰੇ ਫਾਰਮਰਾਂ ਦਾ ਸਮਾਨ ਉੱਥੇ ਆਉਂਦਾ ਸੀ, ਪਰ ਸਾਰੀ ਟੋਟਲ ਸੇਲ ਨਹੀਂ ਹੁੰਦੀ ਸੀ। ਹੁਣ ਅੱਜ ਕੱਲ੍ਹ ਸਾਨੂੰ ਕੁਛ ਗੌਰਮੈਂਟ ਵੱਲੋਂ ਇੱਕ ਪਰਮਿਸ਼ਨ ਮਿਲ ਗਈ ਸੀ ਅਤੇ ਸਾਨੂੰ ਕਿਸਾਨ ਮੰਡੀ ਇੱਕ ਦੇ ਦਿੱਤੀ ਗਈ ਇੱਕ ਦਿਨ ਦੀ, ਉਹਦੇ ਕਰਕੇ ਕੁਛ ਸਾਡੀ ਐਡ ਵੀ ਹੋਈ ਆ ਅਤੇ ਹੁਣ ਸਾਡਾ ਥੋੜ੍ਹਾ ਜਿਹਾ ਇਹ ਥੋੜ੍ਹਾ ਅੱਗੇ ਨਾਲੋਂ ਵਧੀਆ ਮਾਰਕੀਟ ਹੋ ਰਹੀ ਆ। ਅੱਜ ਕੱਲ੍ਹ ਅਸੀਂ ਆਪਣੇ ਖੇਤਾਂ ਦੇ ਵਿੱਚ ਗੰਨਾ, ਬਾਸਮਤੀ, ਸਬਜ਼ੀਆਂ ਸਰਦੀਆਂ ਵਾਲੀਆਂ ਸਾਰੀਆਂ ਬੀਜੀਆਂ ਸੀਗੀਆਂ। ਹੁਣ ਸਰਦੀ ਦਾ ਸੀਜ਼ਨ ਆਫ ਹੋ ਗਿਆ। ਹੁਣ ਅਸੀਂ ਅੱਜ ਕੱਲ੍ਹ ਗਰਮੀਆਂ ਵਾਲੀਆਂ ਸਬਜ਼ੀਆਂ ਸਾਰੀਆਂ ਬੀਜੀਆਂ ਹੋਈਆਂ। ਕੁਛ ਬਾਰਿਸ਼ ਕਰਕੇ ਥੋੜ੍ਹਾ ਲੇਟ ਹੋ ਗਈਆਂ। ਇੱਕ ਅਸੀਂ ਆਪਣੀਆਂ ਕੁਛ ਦੋਗਲੀਆਂ ਗਾਵਾਂ ਰੱਖੀਆਂ ਆ, ਉਹਨਾਂ ਦਾ ਅਸੀਂ ਦੁੱਧ ਆਪਣੀ ਫੀਡ ਪਾ ਕੇ ਕਣਕ ਮੱਕੀ ਘਰ ਦੀ ਪਾ ਲੈਂਦੇ, ਕੁਛ ਚਲੋ ਬਾਜ਼ਾਰ ਤੋਂ ਵੀ ਲੈਂਦੇ ਸੀਗੇ ਜਿਹੜੀ ਕੋਈ ਜ਼ਰੂਰਤ ਪੈਂਦੀ ਆ, ਉਹ ਦੁੱਧ ਅਸੀਂ ਮਾਰਕੀਟ ਦੇ ਵਿੱਚ ਲੋਕਾਂ ਨੂੰ ਉਪਲਬਧ ਕਰਾ ਰਹੇ ਹਾਂ। ਅਤੇ ਇਸ ਢੰਗ ਨਾਲ ਅਸੀਂ ਇਹ ਗਾਵਾਂ ਦਾ ਵੀ ਦੁੱਧ ਦਾ, ਸਬਜ਼ੀਆਂ ਦਾ, ਗੰਨੇ ਦਾ, ਗੁੜ ਦਾ ਆਪਾਂ ਸਾਰਾ ਇਹ ਕਰ ਰਹੇ ਹਾਂ, ਜਿੰਨਾ ਸਾਡੇ ਤੋਂ ਔਰਗੈਨਿਕ ਨਾਲ ਅਸੀਂ ਕਰ ਰਹੇ ਹਾਂ।